ਆਪਣੇ YouTube ਦੇ ਚੈਨਲ ਤੇ। ਤਾਂ ਦੋਸਤੋ, ਜਿਵੇਂ ਕਿ ਤੁਸੀਂ ਨੇ ਥੰਬਨੇਲ ਦੇਖ ਲਿਆ ਕਿ ਅੱਜ ਸ਼ਕਰਪੁਰ ਤੇ ਪਾਲੇ ਹੁਣਾਂ ਨੂੰ ਤੇ ਬਾਈ ਜਾਦੇ ਹੁਣਾਂ ਨੂੰ ਗਰਾਊਂਡ ਦੇ ਵਿੱਚ ਆਉਣ ਤੋਂ ਘੇਰ ਲਿਆ। ਤਾਂ ਦੋਸਤੋ, ਅੱਗੇ ਕਲਿੱਪ ਨੂੰ ਦੇਖਣਾ। ਤੇ ਦੋਸਤੋ, ਇਹ ਜਿਸ ਨੇ ਵੀ ਕੀਤਾ, ਇਹ ਤਾਂ ਬਹੁਤ ਹੀ ਮੰਦਭਾਗੀ ਖਬਰ ਹੈ ਕਬੱਡੀ ਦੇ ਲਈ, ਕਿਉਂਕਿ ਸਾਡੀ ਕਬੱਡੀ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ। ਦੋਸਤੋ, ਇਹ ਕਬੱਡੀ ਦੇ ਲਈ ਠੀਕ ਨਹੀਂ ਹੋ ਰਿਹਾ। ਤਾਂ ਆਪਾਂ ਪੰਜਾਬ ਸਰਕਾਰ ਨੂੰ ਬੇਨਤੀ ਕਰ ਤੇ ਦੋਸਤੋ, ਆਪਾਂ ਪੰਜਾਬ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਸਭ ਕੁਝ ਠੀਕ ਹੋਣਾ ਚਾਹੀਦਾ ਤੇ ਜੋ ਪਲੇਅਰਾਂ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ ਤਾਂ ਉਹਦੇ ਲਈ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਦੇ ਵਿਰੁੱਧ, ਤਾਂ ਜੋ ਪਲੇਅਰਾਂ ਨੂੰ ਖੇਡਣ ਦਾ ਮੌਕਾ ਵਧੀਆ ਮਿਲ ਸਕੇ। ਤਾਂ ਦੋਸਤੋ, ਅੱਗੇ ਕਲਿੱਪ ਨੂੰ ਦੇਖੋ।
ਵੀਰ ਜੀ, ਮੈਂ ਨਾ ਇੱਕ ਸਾਰੀ ਆਪਣੀ ਸਾਧ ਸੰਗਤ ਨੂੰ ਬੇਨਤੀ ਕਰਨੀ ਸੀਗੀ ਵੀ ਵੇਖੋ ਕਿੱਡਾ ਵਧੀਆ ਇੱਥੇ ਟੂਰਨਾਮੈਂਟ ਹੋ ਰਿਹਾ ਵਾ। ਕੁਝ ਸ਼ਰਾਰਤੀ ਬੰਦੇ ਆ ਜਿਹੜੇ ਆ ਬਾਹਰ ਸੁਰਖਪੁਰ ਦੀ ਟੀਮ ਨੂੰ ਫਿਰ ਘੇਰ ਕੇ ਖਲੋ ਗਏ ਆ ਵੀ ਆਪਾਂ ਟੀਮ ਖੇਡਣ ਨਹੀਂ ਦੇਣੀ। ਤੇ ਮੇਰੀ ਪੁਲਿਸ ਮੁਲਾਜ਼ਮਾਂ ਨੂੰ ਵੀ ਬੇਨਤੀ ਆ ਵੀ ਮੇਰੇ ਭਰਾ ਉਧਰ ਜਾਣ, ਉਹਨਾਂ ਨੂੰ ਸਾਰੀ ਟੀਮ ਨੂੰ, ਉਹ ਪਤਾ ਨਹੀਂ ਅਸਲਾ ਲੈ ਕੇ ਆਏ ਆ, ਕੀ ਲੈ ਕੇ ਆਏ ਆ, ਬੰਦੇ ਘੇਰੇ ਉਹਨਾਂ ਦੇ ਬਾਹਰ। ਆਪਾਂ ਸਾਰੇ ਚੱਲ ਕੇ ਵੇਖੀਏ ਕਿੱਡੀ ਕੁ ਗੱਲ ਵਾ। ਜੇ ਇੱਕ ਪਾਸੇ ਸਾਰਾ ਪਿੰਡ ਵਾ, ਦੋ ਤਿੰਨ ਪਲੇਅਰ ਇਹਨਾਂ ਨੇ ਅੱਗੇ ਭਜਾਤੇ ਆ ਸਾਡੇ ਪਾਲੇ ਜਲਾਲ।
ਤੇ ਦੋਸਤੋ, ਇਹ ਜੋ ਵੀ ਹੋਇਆ ਕਬੱਡੀ ਦੇ ਲਈ ਬਹੁਤ ਹੀ ਜ਼ਿਆਦਾ ਗਲਤ ਹੋਇਆ। ਇੱਦਾਂ ਦੀਆਂ ਘਟਨਾਵਾਂ ਕਬੱਡੀ ਦੇ ਲਈ ਵਧੀਆ ਨਹੀਂ ਹਨ। ਤੇ ਦੋਸਤੋ, ਪਲੇਅਰ ਵਿਚਾਰੇ ਪਹਿਲਾਂ ਹੀ ਡਰੇ ਹੋਏ ਹਨ, ਜੋ ਵਿਦੇਸ਼ਾਂ ਦੇ ਵਿੱਚੋਂ ਬਹੁਤ ਘੱਟ ਹੁਣ ਪੰਜਾਬ ਆਉਂਦੇ ਹਨ। ਤਾਂ ਦੋਸਤੋ, ਇਹ ਕਬੱਡੀ ਦਾ ਮਾਹੌਲ ਖਰਾਬ ਹੋ ਰਿਹਾ ਹੈ ਤੇ ਕਬੱਡੀ ਦੇ ਲਈ ਬਹੁਤ ਹੀ ਜ਼ਿਆਦਾ ਮਾੜੀ ਗੱਲ ਆ।